ਹਾਂ ਸਰਦਾਰਨੀ, ਕੀ ਹਾਲ ਚਾਲ ਆ?
ਹਾਏ ਮੇਰਾ ਸਰਦਾਰਾ, ਮੈਂ ਤਾਂ ਠੀਕ ਹੈ, ਵਧੀਆ ਹੈ, ਤੂੰ ਦੱਸ।
ਠੀਕ ਹੈ, ਤੇ ਮੈਨੂੰ ਤੇਰੇ ਨਾਲ ਇੱਕ ਲਾਂਭਾ ਵੀ ਹੈ ਤੇ ਤੇਰੇ ਨਾਲ ਉਹ ਵੀ ਹੈ ਵੀ ਕੁੜੀ ਦਾ ਤੂੰ ਤੋਰਤੀ ਇੱਧਰ, ਠੀਕ ਹੈ।
ਲੈ ਕੁੜੀ ਤਾਂ ਤੋਰਨੀ ਸੀਗੀ।
ਹਾਂ, ਪਰ ਕੁੜੀ ਦੇ ਅੰਦਰ ਹੈਗੀ ਦਿੱਕਤ, ਤੈਨੂੰ ਸ਼ਾਇਦ ਦੱਸੀ ਨਾ ਹੋਵੇ ਵੀ ਪਿਛਲੇ 4 ਸਾਲ ਹੋ ਗਏ ਵਿਆਹ ਹੋਏ ਨੂੰ।
ਉਹ ਤਾਂ ਫਿਰ ਦਿਖਦੀ ਹੈ, ਸਾਰਿਆਂ ਨੂੰ ਦਿਖਦੀ ਹੈ। ਚਲੋ ਸਾਲ 4 ਸਾਲ ਕੋਈ ਜ਼ਿਆਦਾ ਟਾਈਮ ਨਹੀਂ ਹੁੰਦਾ ਗਾ।
ਹੂੰ।
ਕੋਈ ਜ਼ਿਆਦਾ ਵੱਡਾ ਲੰਬਾ ਟਾਈਮ ਪੀਰੀਅਡ ਨਹੀਂ ਹੁੰਦਾ ਗਾ।
ਤੇ ਵਿਆਹ ਨੂੰ ਹੋ ਗਏ 4 ਸਾਲ ਤੇ ਨਿੱਕੇ ਨਿਆਣੇ ਹੋਣ ਦਾ ਕੋਈ ਚਾਂਸ ਕੋਈ ਲੱਗਦਾ ਨਹੀਂ ਕਿਸੇ ਪਾਸਿਓਂ, ਹਨਾ?
ਨਹੀਂ ਨਹੀਂ, ਹੋਊਗਾ ਐਂ ਤਾਂ 4 ਸਾਲ ਕੋਈ ਜ਼ਿਆਦਾ ਵੱਡੇ ਸਾਲ ਨਹੀਂ ਹੁੰਦੇ ਗੇ।
ਨਹੀਂ ਭਾਈ ਸਰਦਾਰਨੀ, ਤੂੰ ਮੇਰੀ ਗੱਲ ਨਹੀਂ ਸਮਝਦੀ ਵੀ ਟਾਈਮ ਕੁਛ ਨਹੀਂ ਲੱਗਦਾ ਹੁੰਦਾ, ਟਾਈਮ ਤਾਂ 1 ਮਿੰਟ ਦਾ ਵੀ ਨਹੀਂ ਲੱਗਦਾ ਹੁੰਦਾ ਜੇ ਟਿਕਾ ਕੇ ਸੱਟ ਲੱਗੀ ਹੋਵੇ। ਇਹ ਗੱਲ ਨੂੰ ਸਮਝਦੀ ਹੈ ਨਾ?
ਤਾਂ ਸਰਦਾਰ ਜੀ ਗੁੱਸਾ ਨਾ ਕਰਿਓ, ਫਿਰ ਤੁਹਾਡੇ ਮੁੰਡੇ ਨੂੰ ਕੁਛ ਕੋਈ ਖੁਰਾਕ ਖਰੂਕ ਖਵਾਉਣੀ ਸੀ।
ਦੇਖੋ ਖੁਰਾਕ ਮੈਂ ਹੁਣ ਕੀ ਖਵਾਵਾਂ, ਤੂੰ ਮੇਰੀ ਗੱਲ ਸੁਣ, ਮੈਂ ਹੁਣ ਖੁਰਾਕ ਕੀ ਖਵਾਵਾਂ?
ਹੂੰ ਹੂੰ।
ਹੁਣ ਮੈਨੂੰ ਕਿਹਨੇ ਖੁਰਾਕ ਖਵਾਈ ਸੀ ਉਦੋਂ ਆਪਾਂ ਦੇਖ ਉੱਥੇ ਮਿਲੇ ਸੀਗੇ।
ਹਾਏ ਹਾਏ ਸਰਦਾਰ ਜੀ, ਮੈਂ ਤੁਹਾਨੂੰ ਭੁੱਲ ਨਹੀਂ ਸਕਦੀ ਜੀ।
ਆਹੋ ਮਿਲੇ ਸੀ, ਦੇਖ ਲਾ ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਜੇ ਨਾ ਰਵੇ ਤਾਂ ਆਪਦਾ ਮੇਰਾ ਵੀ ਗਰਮ ਗਰਮ ਵਿੱਚ
ਹੋਰ ਮੈਨੂੰ ਤਾਂ ਬਹੁਤ ਯਾਦ ਆਉਂਦੀ ਹੈਗੀ।
ਰਹਿ ਗਿਆ ਸੀ ਤੇ ਗਿਆ ਸੀ ਨਾ, ਤੇ ਬੁੱਢੇ ਜਾਂਦੇ ਵਾਰੀ ਵੀ ਸੀ ਕਿ ਨਹੀਂ ਸੀ?
ਹੁਣ ਕਦੋਂ ਮਿਲੂੰਗੇ ਸਰਦਾਰ ਜੀ? ਉਹ ਤਾਂ ਸ਼ੁਕਰ ਹੈ ਵੀ ਉਹ 24 ਘੰਟੇ ਵਾਲੀ ਖਾ ਲਈ ਸੀਗੀ।
ਤਾਂ ਖਾ ਲਈ ਸੀ ਸਰਦਾਰਨੀ, ਪਰ ਹੁਣ ਮਿਲ ਤਾਂ ਲਈਏ, ਪਰ ਹੁਣ ਬਹਾਨਾ ਕਿਹੜਾ ਲਾਈਏ? ਮੈਂ ਤਾਂ ਮਿਲਣ ਨੂੰ ਬਥੇਰਾ ਤਿਆਰ ਬੈਠਾ।
ਬਹਾਨਾ ਤੇ ਇੱਧਰ ਆਪਣੇ ਭਤੀਜੇ ਦਾ ਵਿਆਹ, ਇੱਧਰ ਤੁਹਾਡੀ ਵੀ ਸਕੀਰੀ ਰਲਦੀ ਹੈਗੀ।
ਹੈਂ?
ਮੇਰੇ ਭਤੀਜੇ ਦਾ ਵਿਆਹ ਹੈਗਾ ਤੇ ਤੁਹਾਡੀ ਵੀ ਸਕੀਰੀ ਰਲਦੀ ਮੇਰੇ ਭਤੀਜੇ ਕਿਆਂ ਨਾਲ।
ਹਾਂ,
ਹੂੰ।
ਸਕੀਰੀ ਤਾਂ ਲੱਗਦੀ ਹੈ।
ਤਾਂ ਨਹੀਂ ਮੇਰੀ ਭਰਜਾਈ ਕਣੀ ਉਹ।
ਹਾਂ।
ਹੂੰ।
ਹੁਣ ਮੇਰੀ ਗੱਲ ਸੁਣੋ, ਮੈਂ ਦਾਦਾ ਕਿਵੇਂ ਬਣੂੰਗਾ ਹੁਣ? ਮੈਂ ਤਾਂ ਹੁਣ ਤੇਰੀ ਕੁੜੀ ਦਾ ਜਵਾਕ ਹੁੰਦਾ ਨਹੀਂ।
ਤੇ ਹੁਣ ਫਿਰ ਕੀ ਕਰੀਏ?
ਜੇ ਮੈਂ ਕਹਿੰਦਾ ਵੀ ਜੇ ਮੈਂ ਤੇਰੇ ਲਤਿਆਂ ਤਾਂ ਤੇਰੇ ਤਾਂ ਉਦੋਂ ਹੀ ਨਾ।
ਫਿਰ ਉਹ ਕੁੜੀ ਦੇ ਤਾਂ ਨਹੀਂ ਦਾਦਾ ਤਾਂ ਨਹੀਂ ਬਣੇਗਾ, ਬਣੇਗਾ ਤੇ ਪਿਓ ਹੀ ਸਰਦਾਰ।
ਪਿਓ ਕਿਉਂ ਬਣੇ? ਚਲੋ ਅੰਸ ਅੰਸ ਵੰਸ ਤਾਂ ਸਾਡੀ ਹੋ ਜਾਊਗੀ, ਤੂੰ ਇਹ ਕਿਉਂ ਨਹੀਂ ਗੱਲ ਨੂੰ ਸਮਝਦੀ ਕਿਸੇ ਲੋਟ?
ਤੇ
ਹੂੰ। ਹੂੰ।
ਲੈ ਮੈਂ ਹੁਣ ਇਸ ਇਸ ਉਮਰ 'ਚ ਮੈਂ ਵੀ ਸੋਹਣੀ ਲੱਗੂੰਗੀ?
ਸੋਹਣੀ ਤਾਂ ਕਿਉਂ ਨਹੀਂ ਲੱਗਦੀ, ਤੈਨੂੰ ਮੈਂ ਦੱਸਾਂ ਵੀ ਅੰਸ ਬੰਸ ਤਾਂ ਫਿਰ ਆਪਣੀ ਹੋ ਜਾਊਗੀ, ਫਿਰ ਕੀ ਹੈ, ਤਾਂ ਮੇਰੀ ਅੰਸ ਬੰਸ ਹੀ ਹੋਊਗੀ। ਹੁਣ ਮੁੰਡਾ ਮੁੰਡਾ ਇਕੱਲਾ ਕਰਾ ਮੁੰਡਾ ਮੇਰੇ।
ਉਹ ਤਾਂ ਜਾਊਗੀ ਫਿਰ ਆਪਣੇ ਮੰਨਣਾ ਨੀ ਨਾ ਕੁੜੀ ਨੇ ਤੇ ਮੁੰਡੇ ਨੇ ਮੰਨਣਾ ਨੀ ਦੋਨਾਂ ਨੇ।
ਬਾਅਦ ਦੇ ਵਿੱਚ ਮੇਰੀ ਗੱਲ ਸੁਣ ਤੂੰ ਮੇਰੀ ਗੱਲ।
ਤੁਸੀਂ ਪ੍ਰਾਹੁਣੇ ਨੂੰ ਮਨਾ ਲਓ, ਪ੍ਰਾਹੁਣੇ ਨੂੰ ਮਨਾ ਲਓ, ਕੁੜੀ ਮੈਂ ਮਨਾ ਲੂੰਗੀ।
ਪ੍ਰਾਹੁਣੇ ਨੂੰ ਮੈਂ ਕੀ ਆਖਾਂ ਵੀ ਦੱਸ ਹੁਣ ਗੱਲ। ਪ੍ਰਾਹੁਣੇ ਨੂੰ ਤਾਂ ਮੈਂ ਕੁਛ ਆਖ ਨਹੀਂ ਸਕਦਾ ਨਾ।
ਤੁਸੀਂ ਕਿਵੇਂ ਸੋਚਿਆ ਇਹ ਗੱਲ? ਇਹ ਗੱਲ ਤਾਂ ਬਹੁਤ ਵੱਡੀ ਹੈਗੀ, ਕਿਵੇਂ ਅਪਣਾਉਣਗੇ?
ਆਪੇ ਉਹ ਬਣਾ ਲੈਣਗੇ, ਜਦੋਂ ਉਹਨਾਂ ਨਾ ਹੋਇਆ ਮੈਂ ਆਪਾਂ ਇਹ ਕਹਿ ਦਿਆਂਗੇ ਭਾਈ, ਤੇ ਆਪਣੇ ਕੁੜੀ ਨੂੰ ਕਹਿ ਦੂੰਗਾ ਵੀ ਭਾਈ ਤੇਰੇ ਵਾਲੇ ਭਰਾ ਨੂੰ ਲਿਆ ਛੋਟੇ ਨੂੰ, ਤੂੰ ਪਾਲ ਲਾ ਇੱਥੇ, ਤੇ ਜਵਾਕ ਤੇਰੇ ਉਹਦਾ ਹੀ ਵੱਜੂਗਾ, ਕੁੜਮ ਦਾ ਹੀ ਵੱਜੂਗਾ, ਕੋਈ ਮੇਰਾ ਥੋੜੀ ਵੱਜੂਗਾ ਇਹ।
ਅੱਛਾ, ਠੀਕ ਹੈ।
ਤੂੰ ਮੇਰੇ ਨਾਲ ਕਰ ਕਰਾ ਕੇ ਮੇਰੀ ਗੱਲ ਸੁਣ ਤੂੰ ਮੇਰੀ, ਤੂੰ ਮੇਰੇ ਨਾਲ ਕੀ, ਤੂੰ ਉਹਦੇ ਨਾਲ ਕਿਹਾ ਕਿ ਲਾਸਟ ਦਿਨਾਂ ਜੇ ਤੋਂ ਬਾਅਦ ਚ ਕਹਦੀ ਤੇਰਾ ਹੀ ਹੈ, ਤੇਰਾ ਹੀ ਹੈ, ਤੇਰਾ ਹੀ ਹੈ, ਮੈਂ ਤਾਂ ਜਵਾਕ ਰੱਖੂੰਗੀ, ਨਾਲੇ ਆਪਣੇ ਪਿਆਰ ਦੀ ਨਿਸ਼ਾਨੀ ਹੋ ਜੂ ਇੱਕ।
ਨਹੀਂ ਨਹੀਂ, ਉਹ ਤਾਂ ਫਿਰ ਦਿਨ ਦੁਣ ਗਿਣ ਲਾਂਗੇ, ਦਿਨ ਬਾਰ ਗਿਣ ਲਾਂਗੇ, ਉਹ ਤਾਂ ਹੋ ਜਾਂਦਾ ਹੁੰਦਾ।
ਮੇਰੀ ਗੱਲ ਸੁਣ ਵੀ ਜਦੋਂ ਤੈਨੂੰ ਮਹੀਨਾ ਆ ਕੇ ਹਟਿਆ, ਚੌਥੇ ਪੰਜਵੇਂ ਦਿਨ ਤੂੰ ਆ ਜਾਈਂ,
ਹਾਂ ਸਰਦਾਰ ਜੀ।
ਉਹਦੇ ਆਪਾਂ ਕਾਰਵਾਈ ਪਾ ਲਾਂਗੇ। ਆਪਾਂ ਪੂਰਾ ਦਿਨ ਰੁਕ ਜੀ ਨਾ, ਪੂਰਾ ਦਿਨ ਆਪਾਂ ਵਧੀਆ ਇੱਥੇ ਰੁਕ ਕੇ ਆਪਾਂ ਕਰਾਂਗੇ ਕੰਮ, ਹਨਾ।
ਠੀਕ ਹੈ।
ਤੇ ਅੱਗੇ ਵਾਲੀ ਤੈਨੂੰ ਇੱਥੋਂ ਦੇਖ, ਜਵਾਕ ਨੂੰ ਰੱਖਣਾ ਕਰਨਾ ਉਹ ਕੰਡੀਸ਼ਨ ਸਾਰੀ ਮੈਂ ਸੰਭਾਲ ਲੂੰਗਾ।
ਕੋਈ ਨੀ।
ਉਹ ਤਾਂ ਸਾਰੀ ਕੰਡੀਸ਼ਨ ਮੈਂ ਸੰਭਾਲ ਲੂੰਗਾ, ਪਰ ਅੱਗੇ ਵਾਲਾ ਸਾਰਾ ਉਹ ਸੰਭਾਲ ਨਹੀਂ ਨਾ।
ਕੋਈ ਨੀ, ਸੰਭਾਲ ਲਾਂਗੀ, ਮੈਂ ਸਮਝਾਉਂਗੀ ਇੱਧਰੋਂ ਮੇਰੇ ਸਰਦਾਰ ਨੂੰ ਸਮਝਾਉਂਗੀ ਵੀ ਆਪਣੇ ਕੁੜੀ ਦਾ ਘਰ ਵਸਦਾ ਹੋ ਜੂਗਾ।
ਹਾਂ,
ਕਿਉਂ ਨਾ ਆਪਾਂ ਉਹ ਕਰੀਏ, ਮੈਂ ਉਹਨੂੰ ਥੋੜਾ ਜਿਹਾ ਉਹ ਕਰੂੰਗੀ ਕਿ ਇਹ ਕੰਮ ਸ਼ੁਭ ਕੰਮ ਹੈਗਾ।
ਤੂੰ ਫਿਰ ਉਹ ਰੱਖੀ, ਤੂੰ ਪਹਿਲਾਂ ਨਾ ਕਿਤੇ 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 ਪਹਿਲਾਂ ਕਿਤੇ ਪਹਿਲਾਂ ਜੇ ਕਿਤੇ ਪਹਿਲਾਂ ਤੇਰੇ ਤੇ ਕਿਤੇ ਮੈਂ ਜੰਮਣਾ ਜਵਾਕ ਤੇਰੇ।
ਕੋਈ ਨੀ ਸਰਦਾਰ ਜੀ, ਜਦੋਂ ਠਹਿਰ ਗਏ ਫਿਰ ਮੈਂ ਉਦੋਂ ਬਾਅਦ ਗੱਲ ਕਰੂੰਗੀ ਇਹਦੇ ਬਾਰੇ।
ਉਸ ਤੋਂ ਬਾਅਦ ਇੱਥੇ ਕੀ ਗੱਲ ਕਰੇਂਗੀ ਫਿਰ? ਪਹਿਲਾਂ ਮਾਹੌਲ ਬਣਾਈ ਹੌਲੀ ਹੌਲੀ ਤੇ ਐਂ ਕਰੀ ਨਾ ਹਜੇ।
ਨਾ ਨਾ, ਕੋਈ ਨੀ।
ਇਹ ਤਾਂ ਤੈਨੂੰ ਸਹੁੰ ਚੁੱਕਣੀ ਪਊਗੀ ਵੀ ਮੈਂ ਸਰਦਾਰਾ ਕਰੂੰਗੀ, ਇਹਦੇ ਨਾਲ ਨਹੀਂ ਮੈਂ ਕਰਦੀ।
ਉਹ ਤਾਂ ਮੈਂ ਤੁਹਾਨੂੰ ਪਹਿਲੇ ਕਹੀ ਜਾਂਦੀ ਹਾਂ ਵੀ ਇੰਨਾ ਸ਼ੁਭ ਕੰਮ ਕਰਨ ਤੋਂ ਪਹਿਲਾਂ ਵੀ ਇੰਨਾ ਵਧੀਆ ਕੰਮ ਹੈ ਨਾ।
ਹਾਂ,
ਇਹਨੂੰ ਚੜਾਉਣ ਤੋਂ ਪਹਿਲਾਂ ਵੀ ਆਪਾਂ ਮੱਥਾ ਟੇਕ ਲਈਏ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਆਪਾਂ ਚੱਲਾਂਗੇ ਅੰਮ੍ਰਿਤਸਰ, ਠੀਕ ਹੈ ਨਾ?
ਠੀਕ ਹੈ।
ਅੰਮ੍ਰਿਤਸਰ ਮੱਥਾ ਟੇਕ ਕੇ ਆਪਾਂ ਉੱਥੇ ਕਮਰਾ ਆਪਾਂ ਲੈ ਲਾਂਗੇ ਆਪਾਂ ਫਿਰ, ਕਿਉਂਕਿ ਕੋਈ ਚੰਗਾ ਕੰਮ ਕਰਨ ਤੋਂ ਪਹਿਲਾਂ ਉਸ ਰੱਬ ਦਾ ਨਾਮ, ਪਰਮਾਤਮਾ ਦਾ ਨਾਮ ਤਾਂ ਲਈਏ, ਕਿ ਗਲਤ ਗੱਲ ਹੈ।
ਸਰਦਾਰ ਜੀ।
ਅੱਗੇ ਤੂੰ ਦੱਸ ਕੀ ਕਹਿਨੀ ਹੈ ਇਸ ਵਿਸ਼ੇ ਤੇ?
ਬਸ ਮੈਂ ਤਾਂ ਰਾਜੀ ਹਾਂ, ਜਿਵੇਂ ਤੁਸੀਂ ਰਾਜੀ ਹੋ ਮੈਂ ਰਾਜੀ, ਆਪਣੇ ਬੱਚਿਆਂ ਦਾ ਘਰ ਵਸਦਾ ਹੋ ਜੂਗਾ, ਖੇਡ ਲੱਗ ਜਾਣਗੇ, ਮੈਨੂੰ ਹੋਰ ਕੀ ਚਾਹੀਦਾ।
ਹੂੰ, ਬਸ ਜੀ, ਤੇ ਫਿਰ ਪਿਟਾਂਗੇ ਆਪਾਂ, ਉਹ ਵਧੀਆ ਲੱਗਦਾ ਮੈਨੂੰ, ਠੀਕ ਹੈ ਨਾ?
ਹਾਂਜੀ।
ਚੰਗਾ।
ਚੱਲ ਮਿਲਦੇ ਹਾਂ ਫਿਰ।
ਠੀਕ ਹੈ, ਚੰਗਾ ਫਿਰ।